ਮੇਰੇ ਪਿਤਾ ਜੀ ਜਸਵੰਤ ਸਿੰਘ, ਮੇਰਾ ਨਾਮ ਰਣਜੋਤ ਸਿੰਘ ਆ। ਸਾਡੀ ਕੋਈ ਜ਼ਮੀਨ ਨਹੀਂ ਜੀ, ਅਸੀਂ ਤੇ ਪਿੰਡ ਦੇ ਨਾਲ ਹੀ ਗੁਜ਼ਾਰਾ ਕਰਦੇ ਹਾਂ। ਕਿਸਾਨ ਅੰਦੋਲਨ ਆ, ਭਰਾਵਾਂ ਦੇ ਨਾਲ ਜੀ ਤੁਰਨਾ ਪੈਂਦਾ। ਜੇ ਭਰਾ ਇਕੱਲੇ ਜਾਂਦੇ ਆ ਫੇਰ ਕਿਹੜੀ ਗੱਲ, ਜੇ ਅਸੀਂ ਨਾਲ ਚਲੇ ਗਏ, ਪਰ ਸਰਕਾਰਾਂ ਬਹੁਤ ਧੱਕਾ ਕਰ ਰਹੀਆਂ ਜੀ। ਪਹਿਲੇ ਮੋਰਚੇ 'ਚ ਵੀ ਗਏ ਤਿੰਨ ਚਾਰ ਵਾਰ, ਪਿਛਲੇ ਮੋਰਚੇ 'ਚ ਗਏ ਆ ਕਿ ਤੀਜੀ ਵਾਰੀ ਆਈ ਸਾਡੀ, ਤੀਜੀ ਵਾਰ ਗਏ ਤਿੰਨ ਤਿੰਨ ਦਸ ਦਸ ਦਿਨ ਲਾ ਕੇ ਆਉਂਦੇ ਰਹੇ ਆ। ਇਹ ਕੀ ਤੀਹ ਤਰੀਕ ਦੇ ਗਏ ਆ। ਗੱਲਬਾਤ ਵੀਰ ਆਏ ਸਵੇਰੇ, ਆਂਦੇ ਬਾਪੂ ਆਏ, ਚਾਚਾ ਜੀ ਢਿੱਲੇ ਆ, ਹਸਪਤਾਲ ਦਾਖਲ ਆ। ਮੈਂ ਵੀ ਚੱਲੀਏ, ਆਂਦੇ ਨਹੀਂ ਜਾਣ ਦੀ ਲੋੜ ਨਹੀਂ ਗੀ। ਵੀਰ ਉੱਥੇ ਆਪਣੇ ਸਾਰੇ ਲੈ ਕੇ ਉਹਨਾਂ ਨੂੰ ਆਉਣਗੇ। ਪਰਿਵਾਰ ਮੇਰੀ ਮੰਮੀ, ਮੇਰਾ ਪਾਪਾ ਸੀ, ਦੋ ਮੇਰੇ ਬੱਚੇ ਆ ਤੇ ਭਾਈ ਪਿਆ ਛੇ ਜੀ, ਦੋ ਮੇਰੀਆਂ ਭੈਣਾਂ ਹੋਈਆਂ। ਬਹੁਤ ਸਰਕਾਰ ਨੇ ਤੇ ਬਹੁਤ ਜੀ ਦੁਖੀ ਕੀਤਾ ਕਿ ਜੇ ਇਹ ਕੰਮ ਨਾ ਕਰੇ ਸਰਕਾਰ ਤੇ ਦੁਖੀ ਕਾਹਦੇ ਲਈ ਆ? ਕਾਹਨੂੰ ਕੀ ਲੋੜ ਕਿਸੇ ਨੂੰ ਘਰ ਛੱਡਣ ਦੀ? ਮੰਗ ਕਰਦੇ ਆ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ। ਅਜੇ ਜਨਤਾ ਉੱਥੇ ਬੈਠੀ, ਇਹ ਕੰਮਾਂ ਤੋਂ ਬਚਾਅ ਕਰਨਾ ਚਾਹੀਦਾ। ਸੰਗਤ ਨੂੰ ਘਰ ਨੂੰ ਘੱਲਣ, ਉਹਨਾਂ ਦੇ ਜਿਹੜੇ ਹੱਕ ਬਣਦੇ ਉਹਨਾਂ ਨੂੰ ਦੇਣ, ਜਿਹੜੇ ਸਾਡੇ ਹੱਕ ਬਣਦੇ ਸਾਨੂੰ ਦਿੱਤਾ ਜਾ।
ਇਹਨਾਂ ਦਾ ਨਾਮ ਜੀ ਸਰਦਾਰ ਜਸਵੰਤ ਸਿੰਘ ਹੈ ਜੀ। ਇਹ ਸ਼ਬਾਜਪੁਰ ਤੋਂ ਹੀ ਰਹਿਣ ਵਾਲੇ ਆ, ਇੱਥੋਂ ਦੇ ਪੱਕੇ ਵਸਨੀਕ ਆ। ਇਹਨਾਂ ਦੇ ਪਿਤਾ ਦਾ ਨਾਂ ਗੁਰਦਿੱਤ ਸਿੰਘ ਸੀ। ਇਹ ਸੱਤ ਭੈਣ ਭਾਈ ਸੀ, ਪੰਜਵੇਂ ਨੰਬਰ ਦੇ ਆ ਇਹ। ਤੇ ਸਾਡੀ ਸ਼ਬਾਜਪੁਰ ਦੀ ਇਕਾਈ ਦੇ ਨਾਲ, ਕਿਸਾਨ ਮਜ਼ਦੂਰ ਸੰਘਰਸ਼ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਪਰਿਵਾਰ ਹੀ ਸੇਵਾ ਨਿਭਾ ਰਹੇ ਆ, ਹਰ ਪੱਖ ਤੋਂ, ਹਰ ਤਰ੍ਹਾਂ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਮਰਥਨ ਹੋਵੇ, ਉਹ ਨਾਲ ਜਾਣ ਦਾ ਹੋਵੇ ਜਾਂ ਪਿੰਡ ਦੇ ਵਿੱਚ ਆਰਥਿਕ ਸਮਰਥਨ ਦਾ ਹੋਵੇ ਜਾਂ ਹਰ ਤਰੀਕੇ ਦਾ ਵੀ ਸਮਰਥਨ ਇਹ ਕਰਦੇ ਆ। ਜਦੋਂ ਅੰਦੋਲਨ ਇੱਕ ਚੱਲਦਾ, ਦਿੱਲੀ ਦਿੱਲੀ ਅੰਦੋਲਨ ਇੱਕ ਚੱਲਦਾ, ਉਦੋਂ ਵੀ ਇਹਨਾਂ ਦਾ ਸਮੂਹ ਪਰਿਵਾਰ ਦਾ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਨਾਲ ਸਮਰਥਨ ਰਿਹਾ। ਉਦੋਂ ਵੀ ਸਮੇਂ-ਸਮੇਂ ਸਿਰ ਜਦੋਂ ਵੀ ਇਹਨਾਂ ਨੂੰ ਵੰਗਾਰ ਪਾਈ ਗਈ, ਜਦੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਗਈ, ਇਹ ਆਪ ਹੀ ਅੱਗੇ ਵੱਧ ਕੇ ਨਾਲ ਜਾਂਦੇ ਰਹੇ ਆ। ਤੇ ਹਰ ਸਮੇਂ ਜਿੰਨਾ ਵੀ ਸਾਡੀ ਡਿਊਟੀ ਲੱਗਦੀ ਰਹੀ ਆ ਇਕਾਈ ਵੱਲੋਂ, ਜ਼ੋਨ ਵੱਲੋਂ ਔਰ ਜ਼ਿਲ੍ਹੇ ਵੱਲੋਂ, ਸੂਬੇ ਵੱਲੋਂ, ਉਹਨੇ ਦਿਨ ਹੀ ਇਹ ਪੂਰਨ ਡਿਊਟੀ ਨਿਭਾ ਕੇ ਆਉਂਦੇ ਰਹੇ ਆ ਦਿੱਲੀ ਅੰਦੋਲਨ ਇੱਕ ਤੇ। ਹੁਣ ਇਸੇ ਤਰ੍ਹਾਂ ਹੀ ਜਿਵੇਂ ਅੰਦੋਲਨ ਦੋ ਚੱਲਿਆ ਸੀ, ਗਿਆਰਾਂ ਫਰਵਰੀ ਨੂੰ ਇੱਥੋਂ ਮਾਰਚ ਕੀਤੇ ਆ। ਇਹ ਪਹਿਲੇ ਸਮੇਂ ਵੀ ਗਏ ਸਾਡੇ ਨਾਲ, ਪਹਿਲੀ ਵਾਰੀ ਵੀ ਸਾਡੇ ਨਾਲ ਇਹ ਤਕਰੀਬਨ ਬਾਰਾਂ ਚੌਦਾਂ ਦਿਨ ਲਵਾ ਕੇ ਆਏ ਆ। ਉਸ ਤੋਂ ਬਾਅਦ ਚ ਦੂਜੀ ਵਾਰੀ ਚ ਵੀ ਜਾ ਕੇ ਆਏ ਆ। ਹੁਣ ਇਹ ਤੀਜੀ ਵਾਰਾਂ ਗਏ ਸੀ ਤੀਹ ਤਰੀਕ ਨੂੰ, ਮੈਂ ਹੀ ਆਪ ਇਹਨਾਂ ਨੂੰ ਛੱਡ ਕੇ ਆਇਆ ਉੱਥੇ, ਤੇ ਉੱਥੇ ਹੁਣ ਡਿਊਟੀ ਨਿਭਾ ਰਹੇ ਸੀ, ਬਹੁਤ ਵਧੀਆ, ਠੀਕ ਠਾਕ ਸੀ, ਸਿਹਤ ਪੱਖੋਂ ਕੋਈ ਗੱਲ ਨਹੀਂ, ਸਿਹਤ ਜਾਬ ਸੀ।
ਔਰ ਇਹਨਾਂ ਦੇ ਇੱਕ ਬੇਟਾ ਵਾ, ਦੋ ਬੇਟੀਆਂ ਵਾ, ਦੋ ਪੋਤੇ ਆ ਤੇ ਬਹੁਤ ਵਧੀਆ ਇਹਨਾਂ ਸਾਡਾ ਸਮੇਂ-ਸਮੇਂ ਸਿਰ ਸਾਥ ਦਿੱਤਾ। ਹੁਣ ਵੀ ਇਹਨਾਂ ਨੂੰ ਤਕਰੀਬਨ ਸੱਤਵਾਂ ਦਿਨ ਉੱਥੇ ਹੋ ਗਿਆ ਸੀ ਗਿਆ ਨੂੰ, ਦਰਮਿਆਨੀ ਅੱਠਵੇਂ ਦਿਨ ਦੀ ਰਾਤ ਚੱਲ ਰਹੀ ਸੀ ਜਦੋਂ ਅੱਧੀ ਰਾਤੋਂ ਬਾਅਦ ਰਾਤ ਵੀ ਇਹਨਾਂ ਦੀ ਗੱਲ ਤਕਰੀਬਨ ਦਸ ਤੋਂ ਸਾਢੇ ਦਸ ਵਜੇ ਦੇ ਵਿੱਚ ਲਗਭਗ ਘਰੇ ਇੱਥੇ ਗੱਲ ਹੋਈ ਆ। ਹੋਰ ਵੀ ਪਿੰਡ 'ਚ ਇੱਕ ਦੋ ਸਾਡੇ ਸੇਵਾਦਾਰਾਂ ਨਾਲ ਜਿਹੜੀ ਜਥੇਬੰਦੀ ਦੇ ਉਹਨਾਂ ਨਾਲ ਗੱਲਬਾਤ ਹੋਈ ਆ। ਕੋਈ ਇਹੋ ਜਿਹੀ ਗੱਲ ਨਹੀਂ, ਠੀਕ ਠਾਕ ਹੀ, ਸਿਹਤ ਪੱਖੋਂ ਕੋਈ ਮੁਸ਼ਕਲ ਨਹੀਂ ਸੀ ਤੇ ਸਮੇਂ-ਸਮੇਂ ਸਿਰ ਇਹ ਸਾਥ ਦਿੰਦੇ ਰਹੇ। ਅਸੀਂ ਪ੍ਰਸ਼ਾਸਨ ਕੋਲੋਂ, ਅਸੀਂ ਇਸ ਬੁੱਚੜ ਸਰਕਾਰ ਕੋਲੋਂ, ਅੰਨੀ ਬੋਲੀ ਗੁੰਗੀ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਪਰਿਵਾਰ ਦੀ ਪੂਰਨ ਮਦਦ ਕੀਤੀ ਜਾਵੇ। ਜਥੇਬੰਦੀ ਦੇ ਸਾਥ ਦੇਵੇਗੀ ਦੇਵੇਗੀ ਤੇ ਸਰਕਾਰ ਨੂੰ ਵੀ, ਅਸੀਂ ਸਿਸਟਮ ਨੂੰ ਵੀ, ਇਹ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਤੇ ਸੂਬਾ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਇਹਨਾਂ ਨੂੰ ਪੂਰਨ ਹਰ ਤਰ੍ਹਾਂ ਦੀ ਜੋ ਸਾਥ ਦਿੱਤਾ ਜਾਵੇ ਔਰ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਬਣਦਾ ਮਾਣ ਸਨਮਾਨ ਦਿੱਤਾ ਜਾਵੇ ਔਰ ਬਣਦੇ ਇਹਨਾਂ ਨੂੰ ਪਰਿਵਾਰ ਦੇ ਇੱਕ ਮੈਂਬਰ ਨੂੰ ਯੋਗਤਾ ਅਨੁਸਾਰ ਚੰਗੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਜੇ ਸਰਕਾਰ ਕਿਤੇ ਨਾ ਕਿਤੇ ਆਨਾਕਾਨੀ ਕਰੇਗੀ, ਜੇ ਕਿਤੇ ਸਿਸਟਮ ਇਸ ਚੀਜ਼ ਤੋਂ ਪਿੱਛੇ ਹਟੇਗਾ ਤੇ ਪੂਰਨ ਸਬਾਜਪੁਰ ਨਗਰ ਦੀ ਜੋ ਇਕਾਈ ਆ ਕਿਸਾਨ ਮਜ਼ਦੂਰ ਸੰਘਰਸ਼ ਜਥੇਬੰਦੀ ਔਰ ਜ਼ਿਲ੍ਹਾ ਔਰ ਸੂਬੇ ਲੈਵਲ ਤੇ ਅਸੀਂ ਸਿਸਟਮ ਦਾ ਵਿਰੋਧ ਕਰਕੇ ਔਰ ਬੇਨਤੀ ਕਰਕੇ ਜਿਸ ਤਰੀਕੇ ਨਾਲ ਵੀ ਇਹਨਾਂ ਦੇ ਹੱਕ ਅਸੀਂ ਕਰਾਉਣੀ ਪਈ ਕਰਵਾਵਾਂਗੇ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।